ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਐਸਬੀਐਸ ਨਗਰ ਪੁਲਿਸ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੀ team S P investigation, D S P investigation, D S P Nawanshahr, C I A incharge ਤੇ ਐਸਐਚਓ ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
Jm seven ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਅੱਜ ਨਵਾਂਸ਼ਹਿਰ ਦੇ ਐਸਐਸਪੀ ਦਫ਼ਤਰ ਦੇ ਵਿੱਚ ਬੜੇ ਲੰਬੇ ਸਮੇਂ ਬਾਅਦ ਜਿਹੜੀ ਆ ਉਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਉਹ ਅੱਜ ਦੀ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਨਗੇ। ਮਾਲਵਾ ਮਾਮਲਾ ਜਿਹੜਾ ਹੈਗਾ ਉਹ ਕੁਝ ਦਿਨ ਪਹਿਲਾਂ, ਅ, ਬੀਤੇ ਦੋ ਦਿਨ ਪਹਿਲਾਂ ਸਾਹਲੋਂ ਵਿਖੇ ਇੱਕ ਵੈਸਟਰਨ ਯੂਨੀਅਨ ਦੀ ਅ, ਜਿਹੜੀ ਦੁਕਾਨ ਸੀ, ਉਹਦੇ ਵਿੱਚ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤਿੰਨ ਅਨਾੜੀ ਬੰਦਿਆਂ ਵੱਲੋਂ, ਜਿਨ੍ਹਾਂ ਵੱਲੋਂ ਕੋਈ ਪਿਸਟਲ ਵੀ ਫੜੇ, ਗੋਲੀ ਵੀ ਚਲਾਈ ਗਈ ਸੀਗੀ, ਪਰ ਅ, ਜਿਹੜਾ ਨੁਕਸਾਨ ਹੋਣੋਂ ਉਹ ਮੌਕੇ ਤੇ ਬਚਾਅ ਹੋ ਗਿਆ। ਜਾਨੀ ਨੁਕਸਾਨ ਵੀ ਹੋ ਗਿਆ, ਮਾਲੀ ਨੁਕਸਾਨ ਵੀ ਜਿਹੜਾ ਉਹ ਬਚਾਅ ਹੋ ਗਿਆ ਸੀਗਾ ਦੋਨਾਂ ਪਾਸਿਓਂ ਤੇ ਲੇਕਿਨ ਦੋਸ਼ੀ ਜਿਹੜੇ ਆ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਗਏ ਸੀ। ਅੱਜ ਉਸ ਮਾਮਲੇ ਨੂੰ ਲੈ ਕੇ ਜਿਹੜੇ ਦੋਸ਼ੀ ਆ, ਪੁਲਿਸ ਵੱਲੋਂ ਸੀਆਈਏ ਸਟਾਫ ਦੇ ਇੰਚਾਰਜ ਅ, ਜਿਹੜੇ ਆ ਅਵਤਾਰ ਸਿੰਘ ਜੀ ਤੇ ਉਹਨਾਂ ਦੀ ਵੱਖ-ਵੱਖ ਟੀਮਾਂ ਜਿਹੜੀਆਂ ਉਹਨਾਂ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਉਸ ਮਾਮਲੇ ਨੂੰ ਲੈ ਕੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ, ਪ੍ਰੇਮ ਕੁਮਾਰ ਜੀ ਡੀਐਸਪੀ ਤੇ ਹੋਰ ਉਹਨਾਂ ਦੇ ਆਗੂ ਜਿਹੜੇ ਆ, ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਆਓ ਜਾਣਦੇ ਆ ਕਿ ਇਸ ਮਾਮਲੇ ਦੇ ਵਿੱਚ ਕੀ ਕੁਛ ਅੱਗੇ ਨਿਕਲਿਆ ਤੇ ਕੀ ਕੀ ਜਿਹੜਾ ਉਹ ਬਰਾਮਦ ਕੀਤਾ ਗਿਆ।
ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਐਸਬੀਐਸ ਨਗਰ ਪੁਲਿਸ ਨੇ ਮਾੜੇ ਅਨਸਰਾਂ ਤੇ ਗੈਂਗਸਟਰਾਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਸਾਡੀ team S P investigation, D S P investigation, D S P Nawanshahr, C I A incharge ਤੇ ਐਸਐਚਓ ਔੜ ਨੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤਿੰਨਾਂ ਦੋਸ਼ੀਆਂ ਨੇ ਪੱਚੀ ਤਰੀਕ ਨੂੰ ਪਿੰਡ ਸਾਹਲੋਂ, ਥਾਣਾ ਔੜ ਦੇ ਵਿੱਚ ਵੈਸਟਰਨ ਯੂਨੀਅਨ ਦੀ ਸ਼ਾਪ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕੀਤੀ ਸੀ। ਉਸ ਤੋਂ ਬਾਅਦ ਉੱਥੇ ਮੁਕੱਦਮਾ ਨੰਬਰ ਛਿਆਲੀ ਥਾਣਾ ਔੜ ਦੇ ਵਿੱਚ ਦਰਜ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਨਾਮ: ਦੋਸ਼ੀ ਗਗਨਪ੍ਰੀਤ ਸਿੰਘ ਉਰਫ ਗੱਗੂ, ਇਹ ਮੇਨ ਦੋਸ਼ੀ ਸੀਗਾ ਜਿਹਨੇ ਫਾਇਰਿੰਗ ਕੀਤੀ ਸੀ। ਇਹਦੇ ਕੋਲੋਂ ਇੱਕ ਪਿਸਤੌਲ ਬੱਤੀ ਬੋਰ ਤੇ ਇੱਕ ਮੈਗਜ਼ੀਨ ਵੀ ਰਿਕਵਰ ਹੋਇਆ ਤੇ ਜਿਹੜਾ ਰੇਕੀ ਲਈ ਵਰਤਿਆ ਮੋਟਰਸਾਈਕਲ ਸਪਲੈਂਡਰ ਸੀ, ਉਹ ਵੀ ਇਹਦੇ ਕੋਲੋਂ ਰਿਕਵਰ ਹੋਇਆ। ਦੂਜਾ ਦੋਸ਼ੀ ਨਵਜੋਤ ਸਿੰਘ ਉਰਫ ਮੋਨੂ, ਇਹਨੇ ਪਹਿਲਾਂ ਰੇਕੀ ਦੇ ਵਿੱਚ ਮਦਦ ਕੀਤੀ ਸੀ। ਤੀਜਾ ਦੋਸ਼ੀ ਧੀਰਜ ਕੁਮਾਰ ਉਰਫ ਚੇਤਨ, ਇਹਨੇ ਵੀ ਰੇਕੀ ਦੇ ਵਿੱਚ ਮਦਦ ਕੀਤੀ ਸੀ। ਇਹਨਾਂ ਤੋਂ ਇੱਕ ਜਿਹੜਾ ਮੋਟਰਸਾਈਕਲ ਵਾਰਦਾਤ ਲਈ ਵਰਤਿਆ ਗਿਆ ਸੀ, ਉਹ ਵੀ ਰਿਕਵਰ ਹੋ ਗਿਆ, ਮੋ- ਮੋਟਰਸਾਈਕਲ ਮਾਰਕਾ T V S rider, ਤੇ ਇੱਕ ਏਅਰ ਪਿਸਟਲ ਸੀਗੀ, ਉਹ ਵੀ ਇਹਨਾਂ ਤੋਂ ਰਿਕਵਰ ਹੋ ਗਈ।
ਸਰ, ਮੋਨੂ ਦਾ ਕਿੱਦਾਂ ਲਿੰਕ ਬਣਿਆ ਇਹਨਾਂ ਨਾਲ ਜੀ?
ਇਹ ਜੀ ਆਪਸ 'ਚ ਪਹਿਲਾਂ ਹੀ ਜਾਣਦੇ ਸੀਗੇ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਹੈਗੇ ਆ, ਉਹ ਅਜੇ ਗ੍ਰਿਫਤਾਰ ਕਰਨੇ ਰਹਿੰਦੇ ਆ। ਜਿਹੜੇ ਮੌਕੇ ਤੇ ਸੀ, ਟੋਟਲ ਤਿੰਨ ਦੋਸ਼ੀ ਆਏ ਸੀਗੇ। ਇੱਕ ਗਗਨਪ੍ਰੀਤ ਜਿਹੜਾ ਗ੍ਰਿਫਤਾਰ ਹੋ ਗਿਆ, ਜਿਹੜੇ ਬਾਕੀ ਦੋ ਦੋਸ਼ੀ ਸੀਗੇ ਉਹਨਾਂ ਥਰੂ ਇਹਨਾਂ ਸਾਰਾ ਦਾ ਲਿੰਕ ਬਣਿਆ ਸੀ।
रवि बलाचौरी का क्या रोल है सर?
ਸਰ, ਆਪਾਂ ਪੁਲਿਸ ਕਹਿ ਰਹੇ ਸੀ।
रवि बलाचौरी का क्या रोल है?
ਇਹਦੇ ਵਿੱਚ ਜਿਹੜੀ ਇਹ ਵਾਰਦਾਤ ਹੋਈ ਹੈਗੀ ਹੈ, ਇਹਦੇ ਵਿੱਚ ਜਿਹੜਾ ਮੇਨ ਮਾਸਟਰਮਾਈਂਡ ਸੀਗਾ ਉਹ ਕਮਲ ਸੀਗਾ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ। ਇਹ ਜਿਹੜੇ ਹੈਗੇ ਆ, ਇਹ ਉਹਦੇ ਪੁਰਾਣੇ ਜਾਣਕਾਰ ਹੈਗੇ ਆ ਰਵੀ ਬਲਾਚੌਰੀਆ, ਪਰ ਜਿਹੜਾ ਇਹਨੂੰ ਸਾਰਾ ਪਲਾਨ ਕੀਤਾ ਸੀ ਉਹ ਇਹ ਕਮਲ ਨੇ ਕੀਤਾ।
ਫਸਟ ਟਾਈਮ ਸਾਡੇ ਕੰਮ ਕੀਤੇ ਸਰ?
ਸਰ, ਇਹ ਨਸ਼ਿਆਂ ਦੀ ਪੂਰਤੀ ਲਈ
ਇਹਨਾਂ ਦੇ ਵਿੱਚ ਜਿਹੜੇ ਤਿੰਨਾਂ ਦੇ ਹਜੇ ਤੱਕ ਕੋਈ ਵੀ ਪੁਰਾਣਾ ਮੁਕੱਦਮਾ ਸ਼ੁਰੂ ਅ, ਸਾਨੂੰ ਸਾਡੇ ਧਿਆਨ 'ਚ ਨਹੀਂ ਆਇਆ। ਇਹਨਾਂ ਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕੀਤਾ ਸੀ, ਇਹਨਾਂ ਦਾ ਰਿਮਾਂਡ ਵੀ ਲੈ ਲਿਆ ਤੇ ਸਾਨੂੰ ਲੱਗਦਾ ਕਿ ਇਹਨਾਂ ਤੋਂ ਜਿਹੜੀਆਂ ਪੁਰਾਣੀਆਂ ਵਾਰਦਾਤਾਂ ਇਸ ਏਰੀਏ 'ਚ ਹੋਈਆਂ ਉਹ ਵੀ ਟਰੇਸ ਹੋ ਸਕਦੀਆਂ।
ਸਰ, ਇਹਨਾਂ ਨੇ ਨਸ਼ਿਆਂ ਦੀ ਨਸ਼ਿਆਂ ਦੀ ਪੂਰਤੀ ਲਈ ਇਹ ਘਟਨਾ ਨੂੰ ਅੰਜਾਮ ਕੀਤਾ ਜਾਂ ਇਹਨਾਂ ਦੀ ਕੋਈ ਹੋਰ ਮਜਬੂਰੀ ਸੀ?
ਸਰ ਦੋ
ਇਹ ਦੇਖੋ ਜੀ, ਇਹਨਾਂ ਨੂੰ ਅ, ਪੈਸੇ ਦੀ ਵੀ ਲੋੜ ਸੀਗੀ। ਹਜੇ ਤੱਕ ਇਹਨਾਂ ਵੱਲੋਂ ਨਸ਼ਾ ਕਰਨ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ, ਬਟ ਅਸੀਂ ਉਹ ਸਾਰੀ ਵੀ ਤਫਤੀਸ਼ ਕਰਾਂਗੇ ਕਿ ਜੀ ਇਹਨਾਂ ਨੇ ਕੋਈ ਨਸ਼ੇ ਦੀ ਪੂਰਤੀ ਕਰਨੀ ਸੀ ਜਾਂ ਪਹਿਲਾਂ ਕੋਈ ਅਜਿਹਾ ਕੰਮ ਤਾਂ ਨਹੀਂ ਸੀ ਕਰਦੇ।
ਸਰ ਦੋ ਗੱਲਾਂ ਸਮਝਣੀਆਂ ਜ਼ਰੂਰੀ ਹੈ ਜੀ। ਇੱਕ ਤਾਂ ਦੁਕਾਨਦਾਰ ਨੇ ਕਿਹਾ ਸੀਗਾ ਕਿ ਏਅਰ ਗਨ ਸੀਗੀ, ਹੁਣ ਬੱਤੀ ਬੋਰ ਵੀ ਫੜੀ।
ਜੀ ਅ, ਜਦੋਂ ਮੌਕੇ ਤੇ ਸਾਡੇ ਅਫਸਰ ਗਏ ਸੀ, ਉੱਥੋਂ ਚਾਰ ਖੋਲ ਰਿਕਵਰ ਹੋਏ ਸੀ। ਜਦੋਂ ਦੁਕਾਨਦਾਰ ਨੂੰ ਸ਼ਾਇਦ ਕੋਈ ਗਲਤੀ ਲੱਗ ਗਈ ਹੋਵੇ। ਏਅਰ ਪਿਸਟਲ ਵੀ ਸੀਗਾ ਇਹਨਾਂ ਕੋਲ, ਦੋ ਪਿਸਟਲ ਸੀਗੀਆਂ ਤੇ ਮੌਕੇ ਤੋਂ ਚਾਰ ਖੋਲ ਵੀ ਰਿਕਵਰ ਹੋਏ ਬੱਤੀ ਬੋਰ ਦੇ। ਜਿਹੜੇ ਉਹ ਰਿਕਵਰ ਹੋਏ ਆ ਉਸੇ ਪਿਸਟਲ ਦੇ ਹੈਗੇ ਆ ਤੇ ਦੂਜਾ ਇੱਕ ਏਅਰ ਪਿਸਟਲ ਸੀਗਾ ਜਿਹੜਾ ਨਕਲੀ ਨਕਲੀ ਪਿਸਟਲ ਸੀ। ਤਾਂ ਇਹ ਦੋਵੇਂ ਸੀਗੇ। ਦੂਜਾ ਜਿਹੜਾ ਸਪਲੈਂਡਰ ਮੋਟਰਸਾਈਕਲ ਹੈ, ਉਹ ਪਹਿਲਾਂ ਰੇਕੀ ਲਈ ਯੂਜ਼ ਹੋਇਆ ਸੀ। ਅਸੀਂ ਸੀਸੀਟੀਵੀ ਫੁਟੇਜ ਵੀ ਦੇਖੀ ਆ, ਉਹਦੇ ਵਿੱਚ ਜਿਹੜਾ ਇਹੀ ਟੀਵੀਐਸ ਮੋਟਰਸਾਈਕਲ ਹੈ, ਇਹੀ ਦਿਖ ਰਿਹਾ ਹੈ।
ਸਰ, और कुछ योग्य
ਹਾਂ, ਇਹਨਾਂ ਦੇ ਵਿੱਚ ਜਿਹੜੇ ਦੋ ਬੰਦੇ ਆ ਉਹ ਅਜੇ ਫੜਨ ਵਾਲੇ ਰਹਿੰਦੇ ਹੈਗੇ। ਇਹ ਟੋਟਲ ਪੰਜ ਮੈਂਬਰ ਸੀਗੇ ਜਿਨ੍ਹਾਂ ਨੇ ਸਾਰਾ ਪਲਾਨ ਕੀਤਾ।
ਸਰ, ਸੰਦੀਪ ਤੇ
कारतूस कितने सर इसमें
ਚਾਰ ਖਾਲੀ ਖੋਲ ਮਿਲੇ ਹੈਗੇ ਜੀ ਬੱਤੀ ਦੇ।
एक्स्ट्रा कोई?
ਇਹਨਾਂ ਦੇ ਵਿੱਚ ਜਿਹੜੇ ਦੋ ਤਿੰਨ ਬੰਦੇ ਆ ਜੀ, ਇਹ ਪੁਰਾਣੇ ਜਿਹੜਾ ਹੈਗੇ ਰਵੀ ਬਲਾਚੌਰੇ ਨੂੰ ਪੁਰਾਣੇ ਜਾਣਦੇ ਸੀ।
ਸਰ, ਜਿਹੜੇ ਨਹੀਂ ਫੜੇ ਗਏ ਉਹ ਜਾਣਦੇ ਸੀਗੇ? ਜਿਹੜੇ ਫੜੇ ਗਏ
ਇਹਦੇ ਵਿੱਚ ਜਿਹੜਾ ਗਗਨਪ੍ਰੀਤ ਹੈ, ਉਹ ਵੀ ਰਵ- ਰਵੀ ਬਲਾਚੌਰੇ ਨੂੰ ਪੁਰਾਣਾ ਜਾਣਦਾ।
ਉਹ ਤਾਂ ਜੇਲ੍ਹ ਵਿੱਚ ਹੈ ਜੀ, ਫਿਰ ਇਹਦਾ ਰਾਬਤਾ ਕਿਵੇਂ? ਉਹ ਵੀ ਪਹਿਲਾਂ ਜੇਲ੍ਹ ਯਾਤਰਾ ਕਰ ਚੁੱਕਾ ਹੈ।
ਇਹ ਨਹੀਂ ਜੀ, ਇਹ ਜਿਹੜਾ ਅ, ਇਹਨਾਂ ਦਾ ਰਾਬਤਾ ਜਿਹੜਾ ਅ, ਦੂਜਾ ਜਿਹੜਾ ਫੜਿਆ ਨਹੀਂ ਗਿਆ ਜੀ, ਉਹਦੇ ਥਰੂ ਇਹਨਾਂ ਦਾ ਆਪਸ ਵਿੱਚ ਰਾਬਤਾ ਸੀ।
ਸਰ, ਏਅਰ ਪਿਸਟਲ?
ਅ, ਅੱਜ ਹੀ ਰਿਮਾਂਡ ਲਿਆ ਹੈਗਾ ਇਹਨਾਂ ਦਾ। ਉਹ ਅਸੀਂ ਇਹਨਾਂ ਤੋਂ ਜਿਹੜੀ ਇਹ ਪਿਸਟਲ ਇੱਕ ਅ, ਬੜਾ ਹੀ ਅ, ਵਧੀਆ ਵੈਪਨ ਹੈਗਾ ਜਿਹੜਾ ਪਿਸਟਲ ਬੱਤੀ ਬੋਰ, ਉਹ ਵੀ ਅਸੀਂ ਪੁੱਛਾਂਗੇ ਕਿ ਕਿੱਥੋਂ ਲੈ ਕੇ ਆਏ ਆ, ਕਿੱਥੋਂ ਇਹਨਾਂ ਨੇ ਜਿਹੜੇ ਦੂਜੇ ਰੌਂਦ ਸੀਗੇ ਉਹ ਖਰੀਦੇ ਤੇ ਇਹ ਪਿਸਟਲ ਕਿੱਥੋਂ ਖਰੀਦਿਆ, ਉਹ ਸਾਰਾ ਤਫਤੀਸ਼।
ਸਰ, ਕਿੰਨੀ ਕੁ ਉਮਰ ਦੇ ਕਿੰਨੀ ਕੁ ਉਮਰ ਦੇ ਹੈਗੇ ਆ ਜੀ?
ਇਹ ਜਿਹੜਾ ਗਗਨਪ੍ਰੀਤ ਹੈ ਜੀ, ਇਹਦੀ ਉਮਰ ਚੌਵੀ ਸਾਲ ਹੈ, ਨਵਜੋਤ ਦੀ ਇੱਕੀ ਸਾਲ ਤੇ ਜਿਹੜਾ ਧੀਰਜ ਹੈ ਉਹਦੀ ਬਾਈ ਸਾਲ ਹੈਗੀ। ਰਿਮਾਂਡ ਕਿੰਨਾ? ਦੋ ਦਿਨ ਦਾ ਰਿਮਾਂਡ ਮਿਲਿਆ ਹੈਗਾ ਸਾਨੂੰ, ਅਸੀਂ ਅੱਜ ਹੀ ਪੇਸ਼ ਕੀਤਾ ਹੈ ਕੋਰਟ।
ਸਰ, ਇਹ 'ਚ ਇਹ 'ਚ ਜਿਹੜਾ ਨਵਜੋਤ ਦਾ ਜਿਹੜੇ ਦੋ।
ਇਹ ਤੇ ਸਿਰਫ ਜਿਹੜਾ ਇਹਨਾਂ ਚੋਂ ਗਗਨਪ੍ਰੀਤ ਸਿੰਘ ਉਰਫ ਗੱਗੂ ਮੌਕੇ ਤੇ ਸੀਗਾ, ਜਿਹਨੇ ਫਾਇਰਿੰਗ ਵੀ ਕੀਤੀ। ਜਿਹੜੇ ਦੋ ਨਵਜੋਤ ਤੇ ਧੀਰਜ ਹੈ, ਇਹਨਾਂ ਨੇ ਪਹਿਲਾਂ ਰੇਕੀ ਕੀਤੀ ਸੀ।
ਸਰ, ਪ੍ਰੈਸ ਨੂੰ।
ਜੀ ਹੁਣ ਵੀ ਕੰਮ ਕਰਦੇ ਆ, ਬਟ ਜਿਹੜੀ ਇਹ ਇਦਾਂ ਦੀਆਂ ਵਾਰਦਾਤਾਂ 'ਚ ਵੀ ਇਨਵੋਲਵ ਹੈਗੇ। ਤਾਂ ਹੀ ਮੈਂ ਤੁਹਾਨੂੰ ਕਿਹਾ ਕਿ ਅਸੀਂ ਰਿਮਾਂਡ ਇਹਨਾਂ ਦਾ ਲਿਆ, ਸਾਨੂੰ ਲੱਗਦਾ ਕਿ ਹੋਰ ਵੀ ਇਹਨਾਂ ਤੋਂ ਵਾਰਦਾਤਾਂ ਟਰੇਸ ਹੋ ਸਕਦੀਆਂ, ਬਟ ਹਜੇ ਤੱਕ ਕੋਈ ਪਹਿਲਾ ਮੁਕੱਦਮਾ ਸਾਡੇ ਧਿਆਨ 'ਚ ਨਹੀਂ ਆਇਆ ਜਿਹੜਾ ਇਹਨਾਂ ਤੇ।
ਦੇ ਨਾਲ
ਦੇਖੋ ਜੀ, ਇਹ ਇਹ ਉਹਨਾਂ ਦੇ ਪੁਰਾਣੇ ਜਾਣਕਾਰ ਹੈਗੇ ਆ, ਬਟ ਇਸ ਵਾਰਦਾਤ ਦੇ ਵਿੱਚ ਉਹਦਾ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ। ਇਹ ਵੈਸੇ ਅਸੀਂ ਲਿਖਿਆ ਕਿ ਉਹਦੇ ਪੁਰਾਣੇ ਜਾਣਕਾਰ ਜੀ।
ਸਰ, ਲਿਖਿਆ ਵੀ ਦਿਸ਼ਾ ਨਿਰਦੇਸ਼।
ਕਿਸੇ ਨਾ ਕਿਸੇ ਥਰੂ ਲਿੰਕ ਹੋਇਆ ਹੋਣਾ ਜਾਂ ਕੋਈ ਜੇਲ੍ਹ ਜਾ ਕੇ ਮਿਲਿਆ ਹੋਣਾ ਜਾਂ ਮੋਬਾਈਲ ਥਰੂ, ਉਹ ਸਾਰਾ ਅਸੀਂ ਤਫਤੀਸ਼ 'ਚ ਦੇਖਾਂਗੇ। ਤਫਤੀਸ਼ ਦਾ ਪਾਰਟ ਹੈ ਜੀ, ਹਜੇ ਤੱਕ ਸਾਨੂੰ ਕਲੀਅਰ ਨਹੀਂ।